ਦੋਸਤੋ, ਪਿੰਡ ਰੱਲਾ ਝੁੱਗੀ ਝੋਪੜੀਆਂ ਵਿੱਚ ਰਹਿੰਦਾ ਹੈ ਬੱਚਾ, ਪੜ੍ਹਾਈ ਵੀ ਕਰਦਾ ਹੈ ਤੇ ਵਿਹਲੇ ਟਾਈਮ 'ਚ ਢੋਲ ਵੀ ਵਜਾਉਂਦਾ ਹੈ। ਅੱਜ ਰੱਲੇ ਦੀ ਇੱਕ ਬੇਟੀ 500 ਵਿੱਚੋਂ 500 ਨੰਬਰ ਲੈ ਕੇ ਪਾਸ ਹੋਈ ਸੀ। ਇਹ ਬੱਚਾ ਢੋਲ ਵਜਾਉਣ ਵਾਸਤੇ ਆਇਆ ਸੀ। ਪਹਿਲਾਂ ਤਾਂ ਕਹਿੰਦਾ ਸੀ ਆਪਾਂ ਕੁਛ ਨਹੀਂ, ਪੈਸੇ ਨਹੀਂ ਲੈਂਦੇ, ਪਰ ਬਾਬਾ ਜੀ ਨੇ ਵੀ ਸਹਿਯੋਗ ਕੀਤਾ, ਪਰਿਵਾਰ ਨੇ ਵੀ ਖੁਸ਼ ਹੋ ਕੇ ਸਹਿਯੋਗ ਕੀਤਾ ਹੈ। ਤੇ ਇੱਕ ਵਾਰੀ ਥੋੜ੍ਹਾ ਜਿਹਾ ਵਜਾ ਕੇ ਦਿਖਾ ਦੇ ਢੋਲ। ਅੱਛਾ, ਕੀ ਨਾਮ ਹੈ ਬਈ?
ਗੇਵੀ।
ਮਾਂ ਦਾ?
ਪੰਮੀ।
ਪਿਤਾ ਦਾ?
ਭੋਲਾ।
ਅੱਛਾ, ਕਿੱਥੇ ਰਹਿੰਦੇ ਹੋ?
ਜੋਗੀ ਪੀਰ।
ਅੱਛਾ, ਘਰ ਹੈਗਾ ਆਪਦਾ ਪੱਕਾ ਕਿਵੇਂ?
ਕੁੱਲੀਆਂ ਨੇ।
ਝੁੱਗੀਆਂ ਬਣਾਈਆਂ ਹੋਈਆਂ। ਅੱਛਾ, ਪੜ੍ਹਦਾ ਹੈਗਾ? ਕਿਹੜੀ ਕਲਾਸ 'ਚ?
ਦੂਜੀ 'ਚ।
ਅੱਛਾ, ਪਿਤਾ ਕੀ ਕੰਮ ਕਰਦਾ ਹੈ?
ਚਾਦਰਾਂ ਦਾ।
ਅੱਛਾ, ਤੇ ਪੜ੍ਹਾਈ 'ਚ ਹੁਸ਼ਿਆਰ ਹੈ? ਢੋਲ ਫਿਰ ਵਿਆਹ ਸ਼ਾਦੀਆਂ 'ਚ ਵੀ ਵਗ ਜਾਂਦਾ ਜਾਂ?
ਜਾਂਦੇ ਹਾਂ।
ਕਿੱਥੇ ਕਿੱਥੇ ਜਾਂਦਾ ਹੁੰਦਾ?
ਬਹੁਤ ਬਹੁਤ ਦੂਰ।
ਅੱਛਾ, ਵਿਆਹ ਸ਼ਾਦੀਆਂ ਦੱਸ ਫਿਰ ਕਿੱਥੇ ਕਿੱਥੇ ਜਾਂਦਾ ਹੁੰਦਾ?
ਰੱਲੇ, ਜੋਗੇ, ਭਿੱਖੀ।
ਅੱਛਾ, ਤੇ ਪੜ੍ਹਾਈ 'ਚ ਤਾਂ ਹੁਸ਼ਿਆਰ ਹੈ, ਜਦੋਂ ਵਿਹਲਾ ਹੁੰਦਾ ਉਦੋਂ ਢੋਲ ਵਜਾਉਣਾ ਹੈ। ਅੱਛਾ, ਤੇ ਕੋਈ ਫੋਨ ਨੰਬਰ ਹੈਗਾ ਤੁਹਾਡਾ? ਤੇ ਫਿਰ ਜੇ ਕਿਸੇ ਨੇ ਮਦਦ ਕਰਨੀ ਹੋਵੇ ਤੇਰੀ ਕਿਵੇਂ ਕਰੂ? ਕਿੱਥੇ ਜੇ ਘਰ, ਐਡਰੈਸ ਦੱਸ ਦੇ ਆਪਦਾ।
ਜੋਗੀ ਪੀਰ, ਜੋਗੀ ਪੀਰ ਦੇ ਦਰਵਾਜ਼ੇ ਤੇ।
ਜੋਗੀ ਪੀਰ ਦਰਵਾਜ਼ੇ ਉੱਥੇ ਸਾਹਮਣੇ ਝੁੱਗੀਆਂ ਨੇ। ਅੱਛਾ, ਕਿੰਨੇ ਘਰ ਰਹਿੰਦੇ ਉੱਥੇ?
ਤਿੰਨ ਚਾਰ ਹੀ।
ਅੱਛਾ, ਜਦੋਂ ਫਿਰ ਵਿਹਲਾ ਹੁੰਦਾ ਤਾਂ ਢੋਲ ਵਜਾਉਣ ਆ ਜਾਣਾ ਤੇ ਟਾਈਮ ਪਾਸ ਹੋ ਜਾਂਦਾ, ਫਿਰ ਦੇ ਦਿੰਦੇ ਆ, ਦਿਹਾੜੀ ਬਣ ਜਾਂਦੀ ਹੈ।
ਹੋਰ।
ਅੱਛਾ, ਇੱਕ ਵਾਰੀ ਵਜਾ ਦੇ ਫਿਰ। ਸੋ ਦੋਸਤੋ, ਇਹ ਬੱਚਾ ਜੋਗੀ ਪੀਰ ਦੇ ਸਾਹਮਣੇ ਝੁੱਗੀ ਬਣਾ ਕੇ ਰਹਿੰਦਾ। ਜੇ ਤੁਸੀਂ ਮਦਦ ਕਰਨੀ ਹੈ, ਇਹਨਾਂ ਦੇ ਪਰਿਵਾਰ ਦੀ ਮਦਦ ਕਰਨੀ ਹੈ, ਆਰਥਿਕ ਮਦਦ ਕਰਨੀ ਹੈ, ਰਾਸ਼ਨ ਦੇਣਾ, ਕਾਪੀਆਂ, ਕਿਤਾਬਾਂ, ਵਰਦੀਆਂ, ਕਿਸੇ ਵੀ ਤਰ੍ਹਾਂ ਦਾ ਸਹਿਯੋਗ ਕਰਨਾ ਹੈ, ਫੋਨ ਨੰਬਰ ਇਹਨਾਂ ਕੋਲੇ ਹੈ ਨਹੀਂਗਾ, ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਐਡਰੈਸ ਤੁਹਾਨੂੰ ਅਸੀਂ ਦੱਸ ਹੀ ਦਿੱਤਾ। ਬਾਬਾ ਜੋਗੀ ਪੀਰ ਦੇ ਸਾਹਮਣੇ ਝੁੱਗੀਆਂ ਬਣਾਉਂਦੇ ਆ, ਜਿਹਨੂੰ ਮਰਜ਼ੀ ਪੁੱਛ ਲਓ। ਨਾਮ ਕੀ ਆ ਪੁੱਤ?
ਗੇਵੀ।
ਗੈਵੀ। ਪਿਤਾ ਦਾ?
ਭੋਲਾ।
ਗੈਵੀ ਸਿੰਘ, ਪਿਤਾ ਦਾ ਨਾਮ ਭੋਲਾ ਸਿੰਘ। ਵਿਹਲੇ ਟਾਈਮ 'ਚ ਢੋਲ ਵਜਾਉਂਦਾ ਹੈ ਤੇ ਪੜ੍ਹਾਈ ਵੀ ਕਰਦਾ ਹੈ। ਸੋ ਇਹਨਾਂ ਦਾ ਸਹਿਯੋਗ ਜ਼ਰੂਰ ਕਰਿਓ। ਧੰਨਵਾਦ।